ਮਿੰਟੂ ਜੀ, ਆਪਾਂ ਅਹਿਮ ਖਬਰਾਂ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਕੱਲ Bhagwant Mann ਜੀ ਨੇ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਡਰੱਗ ਮਸਲੇ ਦੇ ਉੱਪਰ ਇੱਕ ਸਖਤ ਐਕਸ਼ਨ ਲਿਆ।
ਓਕੇ ਜੀ।
ਇਹ ਮਸਲਾ ਸਾਰਾ ਕੀ ਹੈ? ਇਹਦੇ ਵਿੱਚ ਬਹੁਤ ਸਾਰੇ ਸਵਾਲ ਵੀ ਉੱਠ ਰਹੇ ਆ, ਪੁਲਿਸ ਪ੍ਰਸ਼ਾਸਨ ਤੇ ਵੀ ਉੱਠ ਰਹੇ ਆ, ਮਾਨ ਸਰਕਾਰ ਤੇ ਵੀ ਦੂਸਰੀਆਂ ਪਾਰਟੀਆਂ ਆਪਦੇ ਸਵਾਲ ਉਠਾ ਰਹੀਆਂ ਨੇ। ਇਹ ਸਾਰੇ ਮਸਲੇ ਤੇ ਕੀ ਤੁਸੀਂ ਸੋਚਦੇ ਹੋ?
ਇਹ ਦੇਖੋ, ਜਿਹੜਾ ਉਹਨਾਂ ਦਾ ਐਕਸ਼ਨ ਪਲਾਨ ਹੈ, ਸਰਕਾਰ ਦਾ ਕੰਮ ਹੈ ਐਕਸ਼ਨ ਕਰਨਾ। ਬੇਸਿਕਲੀ ਕੀ ਹੈ ਕਿ ਕੱਲ ਪੁਲਿਸ ਨੂੰ ਲੈ ਕੇ ਉਹਨਾਂ ਨੇ ਕੁਝ ਹਦਾਇਤਾਂ ਜਾਰੀ ਕੀਤੀਆਂ, ਹਦਾਇਤਾਂ ਨਹੀਂ ਜਾਂ ਕਹਿ ਲਓ ਕਿ ਬਸ ਇੱਕ ਡਰਾਵਾ ਜਾਰੀ ਕੀਤਾ ਕਿ ਜੀ ਹੁਣ ਇੱਥੇ ਯਾਰੀਆਂ ਨਹੀਂ ਨਿਭਣਗੀਆਂ, ਯਾਰੀਆਂ ਨਹੀਂ ਪੁੱਗਣਗੀਆਂ।
ਜੀ
ਕਿਉਂਕਿ ਮਾਨ ਸਾਹਿਬ ਕਹਿ ਰਹੇ ਆ ਕਿ ਮੈਂ ਦੋ ਤਿੰਨ ਮਹੀਨੇ ਰਿਹਾ ਬਈ ਪ੍ਰਚਾਰ 'ਚ ਤੇ ਹੇਠੋਂ ਮੈਨੂੰ ਮਿਲੀ ਆ ਇਨਪੁੱਟ ਕਿ ਬਈ ਪੁਲਿਸ ਵਾਲਿਆਂ ਦੀ ਗੰਢ ਸੰਢ ਚੱਲਦੀ ਆ ਤੇ ਇਹ ਯਾਰੀਆਂ ਪੁਗਾਉਂਦੇ ਆ।
ਜੀ
ਮਤਲਬ ਕਿ ਜੇ ਕੋਈ ਡਰੱਗ ਪੈਡਲਰ ਫੜਿਆ ਜਾਂਦਾ ਤਾਂ ਉਸ ਨੂੰ ਛੁਡਾਉਣ ਵਾਸਤੇ ਕੋਈ ਇਹਨਾਂ ਦਾ ਜਿਹੜਾ ਜਾਣ ਪਛਾਣ ਵਾਲਾ ਜਾਂ ਕੋਈ ਨਜ਼ਦੀਕੀ ਆ, ਉਹ ਇਹਨਾਂ ਦੇ ਨਾਲ ਜਿਹੜੇ ਲਿੰਕ ਆ ਉਹਨਾਂ ਨੂੰ ਇਸਤੇਮਾਲ ਕਰਦਾ ਤੇ ਉਹ ਬੰਦਾ ਛੁਡਾ ਲੈਂਦਾ ਹੈ। ਤੇ ਜੇ ਹੁਣ ਇਸ ਤਰ੍ਹਾਂ ਦੁਬਾਰਾ ਹੋਇਆ ਫਿਰ ਯਾਰੀਆਂ ਅਸੀਂ ਜਿਹੜੀਆਂ ਉਹ ਪੁੱਗਣ ਨਹੀਂ ਦੇਵਾਂਗੇ।
ਜੀ।
ਮਤਲਬ ਕਿ ਇਹ ਕਹਿ ਦਿੱਤਾ ਕਿ ਤੁਰੰਤ ਬਰਖਾਸਤ ਹੋਊਗਾ ਬੰਦਾ।
ਜੀ।
ਦੂਜੀ ਚੀਜ਼ ਇਹ ਆ ਕਿ ਜਿਹੜਾ ਵੀ ਕੋਈ ਬੰਦਾ ਫੜਿਆ ਜਾਊਗਾ ਉਹਦੀ ਕੁਝ ਦਿਨਾਂ ਦੇ ਅੰਦਰ ਅੰਦਰ ਜਾਇਦਾਦ ਜਿਹੜੀ ਆ ਉਹਨੂੰ ਤੁਸੀਂ ਜ਼ਬਤ ਕਰ ਲਵੋ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ Punjab ਪੁਲਿਸ ਦੇ ਵਿੱਚ ਜਿਸ ਗੱਲ ਦੀ ਤਰਥੱਲੀ ਮੱਚੀ ਆ ਉਹ ਇਹ ਆ ਕਿ ਥੋਕ ਦੇ ਵਿੱਚ ਬਦਲੀਆਂ ਹੋ ਗਈਆਂ।
ਅੱਛਾ।
ਹੁਣ ਦੋ ਚੀਜ਼ਾਂ ਨੇ Punjab ਪੁਲਿਸ ਵਾਸਤੇ, ਇੱਕ ਤੇ ਇਹ ਕਹਿ ਦਿੱਤਾ ਗਿਆ ਕਿ ਇਹਨਾਂ ਦੀ ਗੰਢ ਸੰਢ ਆ ਕੁਝ ਬੰਦਿਆਂ ਦੀ ਕਹਿ ਲਓ, ਤੇ ਦੂਜਾ ਇਹ ਆ ਕਿ ਬਦਲੀਆਂ ਕਰ ਦਿੱਤੀਆਂ।
ਜੀ
ਹੁਣ ਠੀਕ ਆ, ਮੁੱਖ ਮੰਤਰੀ ਨੇ ਮਾਨ ਸਾਹਿਬ ਉਹ ਇਹੋ ਜਿਹੇ ਫੈਸਲੇ ਲੈਣ ਵਾਸਤੇ ਆਜ਼ਾਦ ਨੇ ਬਈ, ਹੋਮ ਮਿਨਿਸਟਰੀ ਵੀ ਤੇ ਉਹਨਾਂ ਦੇ ਕੋਲ ਆ ਨਾ।
ਬਿਲਕੁਲ ਬਿਲਕੁਲ ਜੀ।
ਜੇ ਕੋਈ ਸੰਕਟ ਹੈ, ਜੇ ਕੋਈ ਇਸ ਵੇਲੇ ਕਹਿ ਲਓ ਕਿ ਵਿਪਤਾ ਹੈ Punjab ਦੇ ਲੋਕਾਂ ਲਈ ਜਾਂ Punjab ਦੇ ਸਿਰ ਤੇ ਆ, ਤਾਂ ਉਹ ਆਜ਼ਾਦ ਨੇ ਆਪਣੇ ਫੈਸਲੇ ਲੈਣ ਵਾਸਤੇ। ਮੈਂ ਉਹਦੇ ਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ, ਉਹ ਅਥਾਰਟੀ ਨੇ। ਪਰ
ਜੀ
ਮੇਰਾ ਵਾਰ-ਵਾਰ ਇੱਕੋ ਕੰਸਰਨ ਰਹਿੰਦਾ ਹੈ, ਬਹੁਤ ਲੰਮੇ ਸਮੇਂ ਤੋਂ ਮੈਂ ਇਹਨਾਂ ਗੱਲਾਂ ਤੇ ਗੱਲ ਕਰਦਾ ਆਇਆ ਤੇ ਕਰਦਾ ਰਹੂੰਗਾ ਕਿ ਵੇਖੋ ਬਦਲੀਆਂ ਕਰਕੇ ਤੁਸੀਂ ਕੀ ਕਰੋਗੇ?
ਜੀ
ਫਰਜ਼ ਕਰੋ ਇੱਕ ਬੰਦਾ ਹੈ ਜਿਹੜਾ ਉਹ ਨੌਕਰੀ ਕਰਦਾ ਮੁਕਤਸਰ ਜ਼ਿਲ੍ਹੇ 'ਚ, ਜੇ ਤੁਸੀਂ ਉਹਨੂੰ ਬਰਨਾਲੇ ਭੇਜ ਦਿੱਤਾ ਤੇ ਉਹਦੀ ਤੇ ਕਿਉਂਕਿ ਛੁੱਟੀ ਤੁਸੀਂ ਨਿਯਮਤ ਰੂਪ ਦੇ ਵਿੱਚ ਦਿੰਦੇ ਨਹੀਂ, ਉਹਦੀ ਤੇ ਨਿਗਾਹ ਉਹਦੀ ਤੇ ਕਿਤੇ ਨਾ ਕਿਤੇ ਤਾਕ ਇਹ ਰਹੂਗੀ ਕਿ ਕਦੋਂ ਮੈਂ ਘਰ ਵਾਲੀ ਕੋਲ ਪਹੁੰਚਾਂ, ਬੱਚਿਆਂ ਕੋਲ ਪਹੁੰਚਾਂ।
ਜੀ ਜੀ।
ਤਾਂ ਫਰਲੋ ਸਿਸਟਮ ਤੁਹਾਡਾ ਜਿਹੜਾ ਉਹ ਚੱਲਦਾ ਹੀ ਆ।
ਜੀ ਜੀ
ਫਿਰ ਗੱਲ ਇਹ ਆ ਕਿ ਤੁਸੀਂ ਪੁਲਿਸ ਵਾਲਿਆਂ ਨੂੰ ਨਿਰਾ ਪੂਰਾ ਦਾਬਾ ਲਾ ਕੇ ਇਹ ਸਾਰਾ ਕੁਝ ਨਹੀਂ ਕਰ ਸਕਦੇ।
ਜੀ।
ਕੱਲ ਮੈਂ ਦੇਖ ਰਿਹਾ ਸਾਂ ਡੀਆਈਜੀ ਜਿਹੜੇ ਇੱਥੇ ਸਾਡੇ ਐਸਐਸਪੀ ਵੀ ਰਹਿ ਕੇ ਗਏ ਨੇ ਸ੍ਰੀ ਮੁਕਤਸਰ ਸਾਹਿਬ, ਗਿੱਲ ਸਾਹਿਬ, ਹਰਮਨਵੀਰ ਸਿੰਘ ਗਿੱਲ, ਉਹ ਡੀਆਈਜੀ ਬਣ ਗਏ ਆ ਤੇ ਉਹ ਇੱਕ ਥਾਣੇ 'ਚ ਗਏ ਆ, ਥਾਣੇ 'ਚ ਹੈ ਕੋਈ ਨਹੀਂ।
ਅੱਛਾ।
ਇੱਕ ਮੁਨਸ਼ੀ ਆ, ਸਹਾਇਕ ਮੁਨਸ਼ੀ ਉੱਥੇ ਵਿਚਾਰਾ ਬੈਠਾ, ਥਾਣੇ 'ਚ ਹੈ ਹੀ ਕੋਈ ਨਹੀਂ।
ਜੀ।
ਐਸਐਚਓ ਕਿੱਥੇ? ਉਹ ਕਹਿੰਦੇ ਜੀ ਉੱਥੇ ਆਰਾਮ ਫਰਮਾਉਣ ਗਏ ਨੇ। ਡੀਐਸਪੀ ਕਿੱਥੇ ਜੀ? ਉਹ ਵੀ ਆਰਾਮ ਦੀ ਮੁਦਰਾ 'ਚ ਨੇ।
ਅੱਛਾ।
ਤੇ ਥਾਣਾ ਕਿੱਥੇ? ਉਹ ਕਹਿੰਦੇ ਥਾਣੇ 'ਚ ਨਾ ਲੇਡੀ ਪੁਲਿਸ ਆ, ਨਾ ਕੋਈ ਨਫਰੀ ਆ।
ਹੂੰ।
ਹੁਣ ਗੱਲ ਇਹ ਆ ਕਿ ਇੱਕ ਤੇ ਇਹ ਆ ਕਿ ਤੁਹਾਨੂੰ ਆਈਓ ਵਧੀਆ ਬਣਾਉਣੇ ਪੈਣਗੇ, ਲਿਖਾ ਪੱਤਰੀ ਜਿਹੜੀ ਕਰਦੇ ਆ, ਜਿਨ੍ਹਾਂ ਨੇ ਐਨਡੀਪੀਐਸ ਕਾਨੂੰਨ ਜਿਹੜਾ ਚੰਗੀ ਤਰ੍ਹਾਂ ਪੜ੍ਹਿਆ ਹੁੰਦਾ, ਜਿਨ੍ਹਾਂ ਨੂੰ ਪਤਾ ਹੈ।
ਜੀ। ਜੀ ਜੀ।
ਇੱਕ ਤੇ ਉਹਨਾਂ ਵਾਸਤੇ ਜਿਹੜੀ ਉਹ ਐਕਸਪਰਟੀ ਹੈ ਉਹ ਪੈਦਾ ਕਰਨੀ ਪਊਗੀ, ਉਹ ਬਹੁਤਾਤ ਚ ਲਿਆਉਣੇ ਪੈਣਗੇ ਤੁਹਾਨੂੰ।
ਬਿਲਕੁਲ।
ਸੈਕੰਡ ਚੀਜ਼ ਜਿਹੜੀ ਹੈ ਇਸ ਮਾਮਲੇ ਨਾਲ ਜੁੜੀ, ਦੇਖੋ ਮਸਲਾ ਇਹ ਹੈ ਕਿ ਤੁਹਾਨੂੰ ਹੁਣ ਇਹ ਸੁਰਤ ਆ ਗਈ। ਪਹਿਲਾਂ ਇਹ ਇਹਨਾਂ ਦੇ ਹੀ ਫੈਸਲੇ ਤੇ ਮੈਂ ਵਾਰ-ਵਾਰ ਕਿੰਤੂ ਕੀਤਾ, ਜਦੋਂ ਇਹ ਕਹਿੰਦੇ ਸਨ ਕਿ ਇੱਕ ਸਾਲ 'ਚ ਆਪਾਂ ਬਾਈ ਸੌ ਬੰਦਾ ਭਰਤੀ ਕਰਨਾ, ਯਾਨੀ ਬਾਈ ਸੌ ਪੁਲਿਸ ਕਰਮੀ ਕਹਿ ਲਓ, ਉਹਦੇ 'ਚ ਕੁੜੀਆਂ ਵੀ ਸਾਡੀਆਂ ਆ ਗਈਆਂ।
ਜੀ।
ਤੇ ਮੈਂ ਇਹ ਗੱਲ ਆਖੀ ਸੀਗੀ ਕਿ ਬਾਈ ਸੌ ਤਾਂ ਸ਼ਾਇਦ ਥੋੜੀ ਹੋ ਜਾਣੀ ਹੈ, ਕਿਉਂਕਿ ਰੈਗੂਲਰ ਜੇ ਆਪਾਂ ਰਿਟਾਇਰਮੈਂਟ ਵੇਖਾਂਗੇ, ਵੀਆਰਐਸ ਵੇਖਾਂਗੇ ਜਾਂ ਡੈਥ ਕੇਸ ਵੇਖਾਂਗੇ, ਤਾਂ ਉਹ ਬਾਈ ਸੌ ਤਾਂ ਮੈਨੂੰ ਲੱਗਦਾ ਕਿ ਜੇ ਰੈਗੂਲਰ ਆਪਾਂ ਰੇਸ਼ੋ ਦੇਖੀਏ, ਅਨੁਪਾਤ ਦੇਖੀਏ, ਤੇ ਉਹ ਵੀ ਘੱਟ ਆ।
ਜੀ। ਹੂੰ। ਜੀ। ਜੀ।
ਤੇ ਸਾਡੇ ਕੋਲ ਵਸੋਂ ਦੇ ਅਨੁਪਾਤ ਇਸ ਵੇਲੇ ਨਫਰੀ ਜਿਹੜੀ ਓਵਰਆਲ ਹੈ, ਜਿਹੜੀ ਲਗਭਗ ਅੱਸੀ ਹਜ਼ਾਰ ਦੇ ਕਰੀਬ ਆ, ਕਿ ਇਹਨੂੰ ਸਾਨੂੰ ਵਧਾ ਕੇ ਘੱਟੋ ਘੱਟ ਲੱਖ ਸਵਾ ਲੱਖ ਤੇ ਲਿਜਾਣਾ ਪਊਗਾ। ਹੁਣ ਇਹ ਇਸ ਗੱਲ ਤੇ ਆ ਗਏ ਆ ਕਿ ਦਸ ਹਜ਼ਾਰ ਅਸੀਂ ਨਵੀਂ ਅਸਾਮੀ ਤਿਆਰ ਕਰਾਂਗੇ।
ਜੀ ਜੀ।
ਇਹਦਾ ਮਤਲਬ ਹੈ ਕਿ Punjab ਪੁਲਿਸ ਦੇ ਵਿੱਚ ਜਾਣ ਦੇ ਇੱਛੁਕ ਮੁੰਡਿਆਂ ਨੂੰ ਜਾਂ ਕੁੜੀਆਂ ਨੂੰ ਇਹ ਇੱਕ ਮੌਕਾ ਹੈ ਤੇ ਉਹਨਾਂ ਨੂੰ ਆਪਾਂ ਅਪੀਲ ਵੀ ਕਰਾਂਗੇ ਕਿ ਤਿਆਰੀ ਕਰੋ, ਭਰਤੀ ਵੱਡੇ ਪੱਧਰ ਤੇ ਆਊਗੀ।
ਜੀ।
ਦੂਜੀ ਚੀਜ਼ ਕਿ ਬਈ ਸਾਹਿਬ, ਤੁਸੀਂ ਜਦੋਂ ਆਉਂਦੇ ਹੋ, ਤਿੰਨ ਦਿਨ ਪਹਿਲਾਂ ਥਾਣੇ ਖਾਲੀ ਹੋ ਜਾਂਦੇ ਆ।
ਜੀ।
ਮੰਤਰੀ ਆਉਂਦਾ, ਇੱਕ ਦਿਨ ਪਹਿਲਾਂ ਥਾਣੇ ਖਾਲੀ ਹੋ ਜਾਂਦੇ ਆ।
ਜੀ ਜੀ।
ਤਾਂ ਗੱਲ ਇਹ ਹੈ ਕਿ ਓਵਰਆਲ ਸੁਧਾਰ ਕਰਨੇ ਚਾਹੀਦੇ ਆ। ਮੈਂ ਇਸ ਗੱਲ ਦੇ ਨਾਲ ਮੁਤਫਿਕ ਹਾਂ, ਸਹਿਮਤ ਹਾਂ ਕਿ ਕਾਲੀਆਂ ਭੇਡਾਂ ਪੁਲਿਸ 'ਚ ਵੀ ਹੁੰਦੀਆਂ ਨੇ, ਹਰੇਕ ਥਾਂ, ਹੁਣ ਤੇ ਆਰਮੀ 'ਚ ਵੀ ਹੈਗੀਆਂ ਨੇ, ਸੀਆਈਡੀ ਦਿੰਦੇ ਫੜੇ ਜਾਂਦੇ, ਹੁਣ ਹੈਗੀਆਂ ਨੇ, ਕਾਲੀਆਂ ਭੇਡਾਂ ਹੈਗੀਆਂ ਨੇ।
ਬਿਲਕੁਲ, ਸਾਰੇ ਮਹਿਕਮਿਆਂ ਦੇ ਵਿੱਚ ਹੈ ਨਾ।
ਪਰ ਇੱਕ ਤੇ ਹੈ ਕਿ ਪੁਲਿਸ ਦਾ ਐਵੇਂ ਮਨੋਬਲ ਨਾ ਤੋੜੋ। ਹਾਂ, ਜਿੱਥੇ ਗੰਢ ਸੰਢੇ ਉਸ ਨੂੰ ਤੋੜੋ।
ਜੀ।
ਦੂਜੀ ਗੱਲ ਹੈ ਕਿ ਸਮੱਸਿਆਵਾਂ ਦੇਖੋ ਨਾ।
ਜੀ ਜੀ।
ਕੀ ਗੱਲ ਹੈ ਕਿ ਤੁਹਾਨੂੰ ਇਹ ਤੇ ਲੋਕ ਦੱਸ ਦਿੰਦੇ ਨੇ ਕਿ ਨਸ਼ਾ ਹੈ।
ਜੀ।
ਨਸ਼ੇ ਦੀ ਰੋਕਥਾਮ ਵਾਸਤੇ ਹੁਣ ਜੋ ਪਾਲਿਸੀ ਬਣਾਉਣੀ ਆ, ਕਿ ਉਹਦੇ 'ਚ ਤੁਸੀਂ ਕੋਈ ਇਨਪੁਟ ਨਹੀਂ ਲੈਂਦੇ ਕਿ ਸਾਨੂੰ ਆਈਓ ਕਿੰਨੇ ਤਿਆਰ ਕਰਨ ਦੀ ਜ਼ਰੂਰਤ ਹੈ, ਨਫਰੀ ਓਵਰਆਲ ਵਸੋਂ ਦੇ ਹਿਸਾਬ ਨਾਲ ਕਿੰਨੀ ਸਾਨੂੰ ਚਾਹੀਦੀ ਆ, ਵੀਆਈਪੀਜ਼ ਦੇ ਵਿੱਚ ਜੋ ਸਿਕਿਉਰਿਟੀ ਲੱਗੀ ਆ ਉਹਦੇ 'ਚ ਕਟੌਤੀ ਕਿੰਨੀ ਚਾਹੀਦੀ ਆ।
ਜੀ ਜੀ। ਹੂੰ।
ਤਾਂ ਤੁਸੀਂ ਹੋਰ ਵੇਖੋ, ਆ ਜਿਹੜੇ ਸਾਹਿਬ ਦੇ ਬੰਗਲੇ ਹੁੰਦੇ ਆ ਪੁਲਿਸ ਵਾਲਿਆਂ ਦੇ ਕਹਿ ਲਓ ਜਾਂ ਵੀਆਈਪੀਜ਼ ਦੇ ਕਹਿ ਲਓ, ਇਹ ਇਹਨਾਂ ਦੇ ਉਹ ਘਰ ਦੇ ਜੀ ਤੇ ਗਏ ਹੁੰਦੇ ਡਲਹੌਜ਼ੀ ਘੁੰਮਣ, ਉਹ ਤੇ ਗਏ ਹੁੰਦੇ ਨੇ ਦੇਹਰਾਦੂਨ, ਤੇ ਖਾਲੀ ਕੋਠੀ ਦੀ ਰਾਖੀ ਜਿਹੜੇ ਪੰਜ ਸੱਤ ਜਵਾਨ ਬੈਠੇ ਹੁੰਦੇ।
ਹੂੰ। ਜੀ। ਬਿਲਕੁਲ ਬਿਲਕੁਲ।
ਤਾਂ ਇਹ ਕਲਚਰ ਵੀ ਤੇ ਤੁਹਾਨੂੰ ਖਤਮ ਕਰਨ ਦੀ ਜ਼ਰੂਰਤ ਹੈ ਨਾ।
ਜੀ।
ਇਹ ਵੀ ਤੁਹਾਨੂੰ ਇਹ ਜ਼ਰੂਰੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਤੇ ਵੀ ਤਵੱਜੋ ਦੇਵੋ। ਮੈਂ ਨਹੀਂ ਕਹਿੰਦਾ ਕਿ ਕਿਸੇ ਕਿਸਮ ਦੀ ਅਸੀਂ ਕੋਈ ਰੁਕਾਵਟ ਖੜੀ ਕਰ ਰਹੇ ਹਾਂ, ਤੁਸੀਂ ਐਕਸ਼ਨ ਉਲੀਕੋ, ਐਕਸ਼ਨ ਨੂੰ ਅਮਲ ਦੇ ਵਿੱਚ ਲੈ ਕੇ ਆਓ, ਪਰ ਜੋ ਪੁਲਿਸ ਦੇ ਵਿੱਚ ਸੁਧਾਰ ਹੋਣੇ ਚਾਹੀਦੇ ਆ ਉਹ ਠੀਕ ਆ, ਆਪਣੀ ਜਗ੍ਹਾ ਦਰਕਾਰ ਨੇ, ਪਰੰਤੂ ਆਹ ਬਦਲੀਆਂ ਬੁਦਲੀਆਂ ਵਾਲਾ ਸਿਸਟਮ ਜਿਹੜਾ ਇਹ ਇਹੋ ਆ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਜਿਹੜਾ ਲਾਹੌਰ ਵੀ ਉਹੋ ਜਿਹਾ ਤੇ ਉਹਨੇ ਪਿਸ਼ੌਰ ਵੀ ਉਹੋ ਜਿਹਾ ਹੀ ਰਹਿਣਾ, ਇਹਦੇ 'ਚ ਕੋਈ ਬਹੁਤੀ ਬਦਲਣ ਵਾਲੀ ਗੱਲ ਨਹੀਂ।
ਨਾ, ਬਿਲਕੁਲ ਬਿਲਕੁਲ ਜੀ।
ਬਦਲਣੀ ਬਦਲਣ ਦੀ ਜ਼ਰੂਰਤ ਹੈ ਮਾਈਂਡ ਸੈਟ।
ਜੀ।
ਸਾਡੀ ਉੱਥੇ ਜਿਮ ਦੇ ਵਿੱਚ ਨਾ ਇੱਕ ਬਹੁਤ ਵੱਡਾ ਕਹਿ ਲਓ ਕਿ ਸਲੋਗਨ ਲਿਖਿਆ ਹੋਇਆ, ਉਹਦੇ 'ਚ ਕੀ ਲਿਖਿਆ ਕਿ ਸਟ੍ਰੈਟਜੀ ਜਿਹੜੀ ਆ ਵੀਹ ਫੀਸਦ, ਮਾਈਂਡ ਸੈਟ ਅੱਸੀ ਫੀਸਦ।
ਸਲੋਗਨ ਲਿਖਿਆ। ਅੱਛਾ।
ਤਾਂ ਮਤਲਬ ਕਿ ਤੁਹਾਡੀ ਰਣਨੀਤੀ ਉਹ ਵੀਹ ਫੀਸਦ ਹੀ ਰਿਜ਼ਲਟ 'ਚ ਹੁੰਦੀ ਹੈ, ਉਹਦਾ ਕੰਟਰੀਬਿਊਸ਼ਨ ਜਿਹੜਾ ਵੀਹ ਫੀਸਦ ਹੈ, ਮਾਈਂਡ ਸੈਟ ਹੈ ਜਿਹੜਾ ਤੁਹਾਡਾ ਉਹ ਅੱਸੀ ਫੀਸਦ ਹੈ।
ਜੀ।
ਤਾਂ ਪੁਲਿਸ ਦਾ ਮਾਈਂਡ ਸੈਟ ਵਧੀਆ ਕਰੋ ਯਾਰ, ਵਧੀਆ ਕਰੋ, ਉਹਨਾਂ ਨੂੰ ਕਹਿ ਲਓ ਕਿ ਫਰੈਸ਼ ਮਾਈਂਡ ਰੱਖੋ, ਉਹਨਾਂ ਦੀਆਂ ਛੁੱਟੀਆਂ ਜਿਹੜੀਆਂ ਰੈਗੂਲਰ ਕਰੋ, ਉਹਨਾਂ ਦੀ ਡਿਊਟੀ ਰੈਗੂਲਰ ਕਰੋ।
ਜੀ। ਜੀ।
ਮਤਲਬ ਕਿ ਠੀਕ ਹੈ, ਕਾਲੀਆਂ ਭੇਡੀਆਂ ਭੇਡਾਂ ਜਿਹੜੀਆਂ ਵੀ ਹੈ ਉਹ ਕਿਸੇ ਵੀ ਹਾਲਤ 'ਚ ਛੁੱਟਣ ਨਾ, ਪਰ ਜੋ ਉਹਨਾਂ ਦਾ ਬਣਦਾ ਉਹਨਾਂ ਨੂੰ ਵੀ ਦਿਓ ਨਾ, ਮਾਹੌਲ ਵੀ ਦਿਓ।
ਬਿਲਕੁਲ ਬਿਲਕੁਲ।
ਅੱਛਾ, ਤੁਸੀਂ ਕਹਿੰਦੇ ਜੇ ਗੰਢ ਸੰਢ ਆ, ਤੇ ਜਿਹੜੀ ਤੁਹਾਡੇ ਬੰਦਿਆਂ ਦੀ ਗੰਢ ਸੰਢ ਹੁੰਦੀ ਹੈ, ਮਤਲਬ ਕਿ ਪੋਲੀਟੀਸ਼ੀਅਨਸ ਦੀ, ਉਹਦੇ ਬਾਰੇ ਕਿਉਂ ਖਾਮੋਸ਼ ਹੋ?
ਹੂੰ। ਬਿਲਕੁਲ।
ਕਿਉਂਕਿ ਪਹਿਲਾਂ ਤੁਸੀਂ ਕਹਿੰਦੇ ਹੁੰਦੇ ਸੀ, ਹੁਣ ਦੇਖੋ ਮਾਨ ਸਾਹਿਬ ਦਾ ਜੁਮਲਾ ਦੇਖੋ, ਕਿਉਂਕਿ ਅਸੀਂ ਬਹੁਤ ਬਰੀਕੀ ਨਾਲ ਇਹ ਭਾਸ਼ਣ ਸੁਣਦੇ ਹਾਂ।
ਜੀ। ਬਿਲਕੁਲ।
ਵੈਸੇ ਬੜੀ ਇੱਕ ਸਮੱਸਿਆ ਹੈ ਕਿ ਮਾਨ ਸਾਹਿਬ ਦਾ ਤੇ ਮੋਦੀ ਸਾਹਿਬ ਦਾ ਭਾਸ਼ਣ ਸੁਣਨਾ ਜਿਹੜਾ ਉਹ ਕਹਿ ਲਓ ਕਿ ਦਿਮਾਗ ਦੇ ਵਿੱਚ ਬਈ ਕੁਰਬਲ ਕੁਰਬਲ ਕੁਰਲਾਹਟ ਪੈਦਾ ਕਰਨ ਵਾਲੇ ਭਾਸ਼ਣ ਹੁੰਦੇ ਇਹਨਾਂ ਦੇ।
ਜੀ।
ਪਰ ਜੁਮਲਾ ਦੇਖੋ, ਜਦੋਂ ਇਹ ਆਪੋਜੀਸ਼ਨ 'ਚ ਸੀਗੇ ਉਦੋਂ ਇਹ ਗੱਲ ਕਹਿੰਦੇ ਹੁੰਦੇ ਸੀਗੇ ਕਿ ਬਈ ਇਹਨਾਂ ਦੀ ਗੰਢ ਸੰਢ ਜਿਹੜੀ ਸਿਆਸਤਦਾਨਾਂ ਦੀ ਉਹ ਪੁਲਿਸ ਵਾਲਿਆਂ ਨਾਲ ਹੈ, ਬੰਦਾ ਫੜਦੀ ਹੈ ਪੁਲਿਸ, ਇਹ ਫੋਨ ਕਰ ਦਿੰਦੇ ਆ, ਬੰਦਾ ਛੁੱਟ ਜਾਂਦਾ ਹੈ।
ਜੀ। ਹੂੰ।
ਮਤਲਬ ਕਿ ਉਦੋਂ ਪੋਲੀਟੀਸ਼ੀਅਨ ਜਿਹੜੇ ਸੀਗੇ ਉਹ ਗੰਢ ਸੰਢ ਦੇ ਵਿੱਚ ਸੀ।
ਬਿਲਕੁਲ ਬਿਲਕੁਲ।
ਹੁਣ ਕਹਿੰਦੇ ਕਿ ਪੁਲਿਸ ਵਾਲਿਆਂ ਦੇ ਨਜ਼ਦੀਕੀ ਸੰਢ ਗੰਢ ਚ ਆ, ਕਿਉਂਕਿ ਹੁਣ ਜੇ ਰਸੂਖਦਾਰਾਂ ਦਾ ਨਾਂ ਲੈਣਗੇ ਤਾਂ ਹੁਣ ਆਪ ਫਸ ਜਾਣਗੇ, ਆਪ ਫਸ ਜਾਣਗੇ ਨਾ।
ਹੂੰ। ਔਖਾ ਔਖਾ ਲੱਗਦਾ, ਬਿਲਕੁਲ ਬਿਲਕੁਲ। ਜੀ।
ਹਾਂਜੀ, ਲਓ ਕਮੈਂਟ ਕੋਈ ਤੁਸੀਂ ਲੈਣਾ ਤਾਂ ਨਹੀਂ, ਮੈਂ ਦੇਖਦਾ
ਆਪਣੇ ਸਾਥੀ ਕਹਿ ਰਹੇ ਨੇ ਕਿ ਆਜ਼ਾਦੀ ਤੋਂ ਪਹਿਲਾਂ ਵਾਲੇ ਜਿਹੜੇ ਪੁਲਿਸ ਕਾਨੂੰਨ ਹੈ ਉਹ ਬਦਲਣ ਦੀ ਜ਼ਰੂਰਤ ਹੈ।
ਜੀ। ਇਹ ਨਾਂ ਪੜ੍ਹ ਲਿਆ ਕਰੋ ਤੁਸੀਂ ਕਿ ਫਲਾਣੇ ਦਾ ਕਮੈਂਟ ਹੈ, ਉੱਤੇ ਨਾਂ ਲਿਖੇ ਹੁੰਦੇ, ਨਾਂ ਕਈ ਵਾਰ ਵਿੰਗੇ ਟੇਢੇ ਜੇ ਵੀ ਹੁੰਦੇ, ਦੱਬ ਦਿਆ ਕਰੋ, ਕੋਈ ਗੱਲ ਨਹੀਂ ਹੈ।
ਤੇ ਜੀ ਜੀ।
ਉਹ ਜੇ ਕਿਤੇ ਕੋਈ
ਬਲਵਿੰਦਰ ਸਿੰਘ ਕਹਿ ਰਹੇ ਨੇ ਕਿ ਕਿਤੇ ਇਹਨਾਂ ਨੌਕਰੀਆਂ ਵਿੱਚ ਵੀ ਬਾਹਰਲੇ ਰਾਜਾਂ ਦੇ ਬੱਚੇ ਨਾ ਭਰਤੀ ਕਰ ਲੈਣ, ਹਨਾ? ਤੇ ਉਹ ਉਹ ਇੱਕ ਹਾਂ।
ਉਹ ਤਾਂ ਦੇਖੋ ਜੀ ਹੁਣ ਗੱਲ ਇਹ ਆ ਕਿ ਉਹਦੇ ਬਾਰੇ ਤੇ ਕੀ ਕਹਿ ਸਕਦੇ ਆ, ਪਰ ਮਸਲਾ ਹੈ ਚਲੋ ਉਹ ਤੇ ਜੋ ਕਾਨੂੰਨ ਆ ਉਹਦੇ ਅਨੁਸਾਰ ਹੀ ਭਰਤੀ ਹੋਣੀ ਹੈ, ਨਿਯਮ ਆ, ਤਾਂ ਘੱਟੋ ਘੱਟ ਦਸ ਹਜ਼ਾਰ ਦੇ ਵਿੱਚੋਂ ਕੋਈ ਨੌ ਹਜ਼ਾਰ ਤੇ ਫਿਰ ਸਾਡਾ ਜਾਊਗਾ ਹੀ। ਕਿਉਂ ਇੰਨੇ ਨੈਗੇਟਿਵ ਹੁੰਦੇ ਹੋ?
ਜੀ ਜੀ ਜੀ।
ਥੋੜੇ ਪੋਜ਼ਿਟਿਵ ਵੀ ਰਿਹਾ ਕਰੋ ਯਾਰ।
ਜੀ। ਜੀ। ਇੱਕ ਰਾਜੀਵ ਕੁਮਾਰ ਜੀ ਨੇ ਕਮੈਂਟ ਕੀਤਾ ਕਿ ਕੁੰਵਰ ਪ੍ਰਤਾਪ ਨੂੰ ਪੁਲਿਸ ਮਹਿਕਮਾ ਦੇਖ ਕੇ ਦੇਖ ਲੈਣ, ਸ਼ਾਇਦ ਕੋਈ ਸੁਧਾਰ ਹੋ ਜੇ।
ਉਹਦੇ ਤੋਂ ਤਾਂ ਮੈਨੂੰ ਲੱਗਦਾ ਜੇ ਕੋਈ ਐਮਐਲਏਸ਼ਿਪ ਬਚੀ ਰਹਿ ਜਾਵੇ ਤੇ ਉਹ ਬਿਹਤਰ ਆ।
ਜੀ।
ਜਿਸ ਤਰੀਕੇ ਦੇ ਨਾਲ ਉਹ ਬੋਲੇ ਆ ਤੇ ਜਿਸ ਤਰੀਕਾ ਤਰੀਕੇ ਨਾਲ ਉਹ ਚੁੱਭਦੇ ਪਏ ਆ, ਉਹ ਤੇ ਪਿਛਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨਹੀਂ ਸਨ ਹੋਏ। ਕਿਹੜੇ ਵਿਭਾਗ ਦੀ ਗੱਲ ਕਰਦੇ ਹੋ? ਉਹ ਤੇ ਮੈਨੂੰ ਲੱਗਦਾ ਕਿ ਇਹਨਾਂ ਦਾ ਵੱਸ ਹੋਵੇ ਤੇ ਉਹਦੀ ਐਮਐਲਏਸ਼ਿਪ ਵੀ ਖਤਮ ਕਰ ਦੇਣ।
ਜੀ ਜੀ।
ਤੁਸੀਂ ਪੁਲਿਸ ਦਾ ਯਾਨੀ ਹੋਮ ਦਾ ਹੋਮ ਦਾ ਤੇ ਕਦੇ ਵੀ Bhagwant Mann ਨਾ ਕਿਸੇ ਨੂੰ ਦਿੰਦੇ ਹੋਏ ਆਪਣਾ ਡਿਪਾਰਟਮੈਂਟ, ਕਿਉਂਕਿ ਹੋਮ ਦੇ ਹੋਮ ਦਾ ਹੀ ਤਾਂ ਸਾਰੀ ਗੇਮ ਹੈ ਨਾ।
ਜੀ ਜੀ। ਬਿਲਕੁਲ।
ਹਜ਼ੂਰ, ਵਿਜੀਲੈਂਸ ਕਿਹਦੇ ਤਹਿਤ ਆਊਗੀ? ਹੋਮ ਦੇ।
ਜੀ।
ਜੇਲਾਂ ਕਿਹਦੇ ਤਹਿਤ ਆਉਣਗੀਆਂ? ਲਾਅ ਐਂਡ ਆਰਡਰ ਕਿਹਦੇ ਤਹਿਤ ਆਊਗਾ?
ਹੋਮ।
ਬਦਲੀਆਂ ਸਾਰੀਆਂ ਇੰਨੇ ਹਜ਼ਾਰ। ਅੱਛਾ, ਸਭ ਤੋਂ ਗੱਲ ਵੱਡੀ ਹੈ ਕਿ ਜਿਹੜੀ ਪੁਲਿਸ ਸਮਾਜ ਨੂੰ ਕੰਟਰੋਲ ਕਰਦੀ, ਉਹ ਤੁਹਾਡੇ ਕੰਟਰੋਲ 'ਚ ਹੈ, ਤੁਸੀਂ ਆਪਣਾ ਡਿਪਾਰਟਮੈਂਟ ਕਿਸੇ ਨੂੰ ਕਿਉਂ ਦੇਵੋਗੇ?
ਬਿਲਕੁਲ ਜੀ।